ਦੋਸਤੋ, ਇਸ ਵਕਤ ਤੁਸੀਂ ਪਿੰਡ ਟਿੱਬਾ, ਹਲਕਾ ਮਹਿਲ ਕਲਾਂ, ਸੰਗਰੂਰ ਲੋਕ ਸਭਾ ਦੀ ਸੱਥ ਦਾ ਦ੍ਰਿਸ਼ ਦੇਖ ਰਹੇ। ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾਇਓ। ਸਾਰੇ ਨਗਰ ਨਿਵਾਸੀ, ਸਾਡੇ ਸਤਿਕਾਰਯੋਗ ਪਿੰਡ ਦੇ ਪਤਵੰਤੇ ਸੱਜਣ, ਸਾਡੇ ਕਮਿਊਨਿਸਟ ਭਰਾ ਵਿਸ਼ੇਸ਼ ਤੌਰ ਤੇ ਜਿਹੜੇ ਲੇਬਰ ਲਈ ਜੂਝਦੇ ਨੇ, ਪਿੰਡਾਂ ਦੇ ਪਤਵੰਤੇ ਸਰਪੰਚ, ਪੰਚ, ਨੰਬਰਦਾਰ, ਸਾਡੀਆਂ ਸਤਿਕਾਰਯੋਗ ਬੀਬੀਆਂ, ਭੈਣਾਂ, ਦੂਰ ਤੱਕ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਪੇਂਡੂ ਨਰੋਲ ਇਕੱਠ ਹੈ। ਅੱਜ ਦਾ ਮੈਂ ਵਿਸ਼ਾ ਜਿਹੜਾ ਦਿਖਾਉਣਾ ਚਾਹੁੰਦਾ, ਉਹ ਜੋ ਪਿਛਲੇ ਕੁਝ ਦਿਨਾਂ ਤੋਂ ਇੱਕ ਵਿਵਾਦ ਉੱਠਿਆ ਹੋਇਆ, ਕੁਝ ਅਖਬਾਰਾਂ ਨੇ ਮੇਰੇ ਉਸ ਬਿਆਨ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਦੇਸ਼ ਵਿੱਚ ਕਿ ਸ਼ਾਇਦ ਖਹਿਰਾ ਗੈਰ ਪੰਜਾਬੀਆਂ ਦੇ ਖਿਲਾਫ ਹੈ ਔਰ ਉਹ ਪੰਜਾਬ ਦੇ ਵਿੱਚੋਂ ਗੈਰ ਪੰਜਾਬੀਆਂ ਨੂੰ ਕੱਢਣਾ ਚਾਹੁੰਦਾ। ਦੋਸਤੋ, ਇਹ ਗੱਲ ਨਹੀਂ ਗੀ। ਮੈਂ ਆਪਣੀ ਪੋਜੀਸ਼ਨ ਬਾਅਦ ਚ ਐਕਸਪਲੇਨ ਕਰਦਾ। ਪਹਿਲਾਂ ਸਾਡੇ ਚੀਫ ਮਿਨਿਸਟਰ ਸਾਹਿਬ ਆਪਣੇ ਵਿਰੋਧੀਆਂ ਦਾ ਕਿੱਦਾਂ ਮਜ਼ਾਕ ਉਡਾਉਂਦੇ ਨੇ ਔਰ ਇਸ ਇਸ ਤਰ੍ਹਾਂ ਦੇ ਇੱਕ ਸੰਜੀਦਾ ਮੁੱਦੇ ਨੂੰ ਉਹ ਕਿਵੇਂ ਲਾਈਟਲੀ ਲੈਂਦੇ ਨੇ, ਕਿਉਂਕਿ ਮੈਂ ਸਮਝਦਾ ਕਿ ਸਾਡੇ ਬੱਚਿਆਂ ਨੂੰ ਪੰਜਾਬ ਦੇ ਵਿੱਚ ਨੌਕਰੀਆਂ ਜਿਹੜੀਆਂ, ਉਹ ਸਾਡੀਆਂ ਨੌਕਰੀਆਂ ਹਰਿਆਣਾ, ਰਾਜਸਥਾਨ ਤੇ ਦਿੱਲੀ ਦੇ ਲੋਕ ਲੈ ਕੇ ਜਾ ਰਹੇ ਨੇ, ਕਿਉਂਕਿ ਮੈਂ ਪਿੰਡਾਂ 'ਚ ਘੁੰਮ-ਘੁੰਮ ਕੇ ਜਦੋਂ ਪੁੱਛਦਾ ਤਾਂ ਮੈਨੂੰ ਨਾ ਪੱਖੀ ਜਵਾਬ ਮਿਲਦਾ। ਪਹਿਲਾਂ ਇੱਕ ਵਾਰ ਇਸ ਮੁੱਦੇ ਦੇ ਉੱਤੇ ਭਗਵੰਤ ਮਾਨ ਦਾ ਤੁਸੀਂ ਜਿਹੜਾ ਅਹ, ਵਿਚਾਰ ਉਹਦੇ ਸੁਣੋ ਕਿ ਉਹ ਕੀ ਕਹਿੰਦਾ।
ਪਿੱਛੇ ਜਿਹੇ ਮੈਨੂੰ ਪਤਾ ਲੱਗਿਆ ਆ ਜਿਹੜਾ ਸੰਗਰੂਰ ਤੋਂ ਖੜਾ ਉਹ ਉਹ ਜਿਹੜਾ ਅਹ, ਹਰੇਕ ਨਾਲ ਹੀ ਲੜਦਾ ਰਹਿੰਦਾ ਖਹਿਰਾ, ਉਹ ਕਹਿੰਦਾ ਕਹਿੰਦਾ ਜੀ ਬਾਹਰਲੇ ਸੂਬਿਆਂ ਤੋਂ ਜਿਹੜੇ ਆਉਂਦੇ ਨੇ ਉਹਨਾਂ ਤੇ ਪਾਬੰਦੀ ਲਾਓ। ਉਹ ਮੇਰੇ ਵੀਰੋ, ਪੰਜਾਬ ਤਾਂ ਸਾਰਿਆਂ ਨੂੰ ਰੋਟੀ ਖਵਾਉਂਦਾ ਹੈ। ਅਸੀਂ ਤਾਂ ਲੰਗਰ ਲਾ ਕੇ ਪੁੱਛਦੇ ਥੋੜੀ ਆ ਕਿੱਥੋਂ ਆਇਆ ਤੂੰ। ਇਹ ਤਾਂ ਇਹ ਦੇਖੋ, ਪੰਜਾਬ ਦਾ ਸੂਬਾ ਜਿਹੜਾ ਧਰਤੀ ਹੈ ਉਹ ਬਰਕਤ ਵਾਲੀ ਹੈ, ਉਹ ਰੋਟੀ ਖਵਾਉਂਦੀ ਹੈ ਸਾਰਿਆਂ ਨੂੰ। ਇਹ ਫਿਰ ਆਪਣੇ ਬੰਦੇ ਵੀ ਬਾਹਰ ਬੈਠੇ ਅੰਗਰੇਜ਼ਾਂ ਦੇ ਕੋਲੇ ਜਾ ਕੇ, ਆਪਾਂ ਨੇ ਵੀ ਤਰੱਕੀਆਂ ਬਹੁਤ ਕੀਤੀਆਂ ਉਹਨਾਂ ਮੁਲਕਾਂ 'ਚ ਜਾ ਕੇ। ਸੋ ਇਸ ਤਰ੍ਹਾਂ ਦੀ ਛੋਟੀ ਸੋਚ ਜਿਹੜੀ ਹੈ ਉਹਨਾਂ ਉਹ ਰੱਖਣੀ ਨਹੀਂ ਚਾਹੀਦੀ। ਇਹ ਗਲਤ ਗੱਲ ਹੈ। ਦੇਖੋ।
ਹੁਣ ਤੁਸੀਂ ਸੁਣਿਆ ਕਿ ਚਲੋ ਇੱਕ ਤਾਂ ਨੁਕਤੇ ਦੀ ਨੁਕਤਾਚੀਨੀ ਕਰਨੀ ਅਲੱਗ ਗੱਲ ਹੈ। ਇੱਕ ਕੋਈ ਖਹਿਰਾ ਖੜਾ ਇੱਥੇ, ਇਹ ਕੋਈ ਖਹਿਰਾ ਵਾ, ਉਹ ਸਾਰਿਆਂ ਨਾਲ ਲੜਦਾ। ਮੈਂ ਕਿਹਦੇ ਨਾਲ ਲੜਦਾ? ਮੈਂ ਸਰਕਾਰਾਂ ਨਾਲ ਲੜਦਾ ਜ਼ਰੂਰ, ਲੋਕਾਂ ਦੇ ਹਕੂਕ ਲਈ ਲੜਦਾ, ਪਰ ਮੈਂ ਮੁੱਦੇ ਤੇ ਆਉਣਾ। ਮੈਂ ਜਿਹੜੀ ਗੱਲ ਹੈ, ਜਦੋਂ ਪਿੰਡਾਂ 'ਚ ਗਿਆ, ਮੈਂ ਤਕਰੀਬਨ ਤਿੰਨ ਸੌ ਪਿੰਡ ਕਵਰ ਕੀਤਾ ਸੰਗਰੂਰ ਲੋਕ ਸਭਾ ਦਾ। ਜਦੋਂ ਮੈਂ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਪੁੱਛਦਾ ਵਾਂ ਕਿ ਕਿਉਂਕਿ ਭਗਵੰਤ ਮਾਨ ਇੱਕੋ ਗੱਲ ਜ਼ਿਆਦਾ ਬਾਰ-ਬਾਰ ਕਹਿ ਰਿਹਾ ਕਿ ਮੈਂ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ। ਉਹ ਅਠਾਈ ਹਜ਼ਾਰ ਤੋਂ ਸ਼ੁਰੂ ਹੋਏ ਸੀ, ਅਠਾਈ ਹਜ਼ਾਰ ਦਿੱਤੀ, ਫਿਰ ਕਹਿੰਦੇ ਬੱਤੀ ਹਜ਼ਾਰ ਦਿੱਤੀ, ਫਿਰ ਕਹਿੰਦੇ ਪੈਂਤੀ ਹਜ਼ਾਰ ਦਿੱਤੀ, ਚਾਲੀ ਹਜ਼ਾਰ ਦਿੱਤੀ। ਚਲੋ ਮੈਂ ਕਿਹਾ ਜੀ ਚਾਲੀ ਹਜ਼ਾਰ ਤੁਸੀਂ ਨੌਕਰੀ ਦਿੱਤੀ। ਮੈਂ ਪਿੰਡਾਂ ਜਾ ਕੇ ਜਦੋਂ ਪੁੱਛਦਾ, ਮੈਨੂੰ ਜਵਾਬ ਕੰਪਲੀਟ ਹੱਥ ਲਾ ਕੇ ਨਾ ਪੱਖੀ ਮਿਲਦਾ ਕਿ ਸਾਡੇ ਪਿੰਡ ਕੋਈ ਨੌਕਰੀ ਮਿਲੀ। ਇਹ ਹੁਣ ਟਿੱਬੇ ਵਿੱਚ, ਅਹ ਟਿੱਬੇ ਪਿੰਡ ਦੀ ਕਿੰਨੀ ਕੁ ਵੋਟ ਹੈ ਮੇਰੇ ਵੀਰੋ, ਦੱਸੋ ਜ਼ਰਾ।
ਪੱਚੀ ਸੌ ਵੋਟ, ਮਤਲਬ ਕਿ ਚਾਰ ਪੰਜ ਹਜ਼ਾਰ ਆਬਾਦੀ ਆ। ਲਓ, ਮੈਂ ਹੁਣ ਇੱਕ ਵਾਰੀ ਟਿੱਬਾ ਦੇ ਸਤਿਕਾਰਯੋਗ ਭੈਣਾਂ ਭਰਾਵਾਂ ਨੂੰ ਪੁੱਛਣਾ ਚਾਹੁੰਦਾ ਕਿ ਪਿਛਲੇ ਦੋ ਸਾਲਾਂ ਵਿੱਚ ਭਗਵੰਤ ਮਾਨ ਦੀ ਸਰਕਾਰ ਨੇ ਤੁਹਾਡੇ ਬੱਚਿਆਂ ਨੂੰ ਕਿਸੇ ਨੂੰ ਸਰਕਾਰੀ ਨੌਕਰੀ ਦਿੱਤੀ ਉੱਥੇ? ਜ਼ਰਾ ਦੱਸੋ ਜੀ। ਇੱਧਰ ਵੀ ਪੁੱਛੋ ਜ਼ਰਾ, ਇੱਧਰ ਪੁੱਛੋ ਜੀ, ਕੋਈ ਨੌਕਰੀ ਮਿਲੀ ਤੁਹਾਡੇ ਪਿੰਡ ਵਿੱਚ? ਭਗਵੰਤ ਮਾਨ ਜੀ, ਮੈਂ ਤੁਹਾਨੂੰ ਹੁਣ ਪੁੱਛਣਾ ਚਾਹੁੰਦਾ ਕਿ ਇਹ ਨੌਕਰੀਆਂ ਗਈਆਂ ਕਿੱਥੇ ਨੇ? ਉਹਦੇ ਚ ਦੋ ਕਾਰਨ ਨੇ। ਇੱਕ ਤਾਂ ਹੈ ਕਿ ਤੁਸੀਂ ਕੁਝ ਪੁਰਾਣੀਆਂ ਕੱਚੇ ਮੁਲਾਜ਼ਮਾਂ ਨੂੰ, ਕੰਟਰੈਕਟ ਬੇਸਿਸ ਵਾਲਿਆਂ ਨੂੰ ਸ਼ਾਇਦ ਰੈਗੂਲਰਾਈਜ਼ ਕੀਤਾ, ਪਰ ਮੇਰੇ ਕੋਲ ਜਿਹੜੀਆਂ ਲਿਸਟਾਂ ਪਈਆਂ ਨੇ, ਜਿਹੜੇ ਤੁਸੀਂ ਪੀਐਸਪੀਸੀਐਲ ਬਿਜਲੀ ਬੋਰਡ ਚ ਮੁਲਾਜ਼ਮ ਰੱਖੇ, ਉਹ ਸਾਰੇ ਰਾਜਸਥਾਨ, ਦਿੱਲੀ, ਹਰਿਆਣੇ ਦੇ ਰੱਖੇ ਨੇ। ਜਿਹੜੇ ਜੇਈ ਰੱਖੇ, ਉਹ ਸਾਰੇ ਦਿੱਲੀ, ਹਰਿਆਣਾ, ਰਾਜਸਥਾਨ ਦੇ ਰੱਖੇ ਨੇ। ਜਿਹੜੇ ਕਲਰਕ ਹੋਏ ਪੰਜਾਬ subordinate subordinate selection board ਵਿੱਚ ਭਰਤੀ, ਉਹ ਸਾਰੇ ਬਾਹਰਲੇ ਸੂਬਿਆਂ ਦੇ ਨੇ। ਅਤੇ ਹੋਰ ਨੌਕਰੀਆਂ ਜਿਹੜੀਆਂ ਤੁਸੀਂ ਦਿੱਤੀਆਂ, ਜ਼ਿਆਦਾਤਰ ਨੌਕਰੀਆਂ ਬਾਹਰਲਿਆਂ ਦੇ ਕੋਲ ਨੇ। ਇਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਨੌਕਰੀਆਂ ਸਹੀ ਮਾਇਨਿਆਂ ਵਿੱਚ ਨਹੀਂ ਨਿਕ- ਨਹੀਂ ਮਿਲੀਆਂ। ਔਰ ਅਗਰ ਸੰਗਰੂਰ ਦੀ ਤੁਸੀਂ ਮੈਨੂੰ ਇੱਕ ਵਾਈਟ ਪੇਪਰ ਛਾਪ ਦਿਓ ਕੱਲ ਨੂੰ, ਮੈਂ ਮੇਰੀ ਤੁਹਾਨੂੰ ਇਹ ਚੁਣੌਤੀ ਹੈ ਕਿ ਇੱਕ ਵਾਈਟ ਪੇਪਰ ਜਾਰੀ ਕਰੋ ਸੰਗਰੂਰ ਲੋਕ ਸਭਾ ਹਲਕੇ ਦਾ ਕਿ ਸੰਗਰੂਰ ਲੋਕ ਸਭਾ ਹਲਕੇ ਵਿੱਚ ਪਿਛਲੇ ਛੱਬੀ ਮਹੀਨਿਆਂ ਦੇ ਵਿੱਚ ਤੁਸੀਂ ਕਿੰਨੇ ਨੌਜਵਾਨਾਂ ਨੂੰ ਡਿਪਾਰਟਮੈਂਟ ਵਾਈਜ਼ ਕਿੰਨੀਆਂ ਨੌਕਰੀਆਂ ਦਿੱਤੀਆਂ ਹਨ। ਇੱਕ ਤਾਂ ਨੁਕਤਾ ਮੇਰਾ ਇਹ ਹੈ। ਦੂਸਰਾ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਮੈਂ ਕਹਿ ਕੀ ਰਿਹਾ ਹਾਂ? ਤੁਸੀਂ ਕਹਿੰਦੇ ਕਿ ਗੈ- ਬਾਹਰਲਿਆਂ ਨੂੰ ਰੋਕਦਾ ਖਹਿਰਾ। ਨੋ, ਮੈਂ ਗੈਰ ਪੰਜਾਬੀਆਂ ਦੇ ਬਿਲਕੁਲ ਖਿਲਾਫ ਨਹੀਂਗਾ। ਗੈਰ ਪੰਜਾਬੀ ਪੰਜਾਬ ਦੇ ਵਿੱਚ ਸੌ ਵਾਰੀ ਆਉਣ, ਆਪਣੀ ਕਮਾਈ ਕਰਨ, ਬੱਚੇ ਪਾਲਣ, ਘਰ ਆਪਣੇ ਪਾਲਣ, ਘਰਾਂ ਨੂੰ ਵਧਾਉਣ ਫੁਲਾਉਣ, ਮੈਨੂੰ ਕੋਈ ਇਤਰਾਜ਼ ਨਹੀਂਗਾ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਇੱਕ ਵਿਲੱਖਣ ਸਟੇਟ ਹੈ। ਪੰਜਾਬ ਦੇ ਵਿੱਚ ਜਿਵੇਂ ਮਾਈਨੋਰਿਟੀਜ਼, ਸਿੱਖ ਆਬਾਦੀ, ਸਾਡੇ ਪੰਜਾਬੀ ਭਰਾ, ਸਾਡੇ ਕੋਲ ਹੋਰ ਕੋਈ ਸੂਬਾ ਪੰਜਾਬ ਤੋਂ ਇਲਾਵਾ ਨਹੀਂ ਹੈ ਰਹਿਣ ਵਾਸਤੇ। ਤਾਂ ਮੇਰੀ ਪ੍ਰਪੋਜ਼ਲ ਕੀ ਆ, ਉਹ ਇੱਧਰ ਇੱਕ ਵਾਰੀ ਤੇ, ਅਹ, ਮੇਰਾ ਧਿਆਨ ਨਾਲ ਸੁਣੋ ਤੁਸੀਂ। ਮੇਰੀ ਪ੍ਰਪੋਜ਼ਲ ਇਹ ਹੈ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇੱਕ ਕਾਨੂੰਨ ਬਣਾਇਆ ਜਾਵੇ ਕਿ ਜਿਸ ਵੀ ਕਿਸੇ ਬੰਦੇ ਨੇ ਹਿਮਾਚਲ ਪ੍ਰਦੇਸ਼ ਵਿੱਚ ਜ਼ਮੀਨ ਲੈਣੀ ਆ, ਉਹ ਸ਼ਰਤਾਂ ਪੂਰੀਆਂ ਕਰੇ ਉਸ ਹਿਮਾਚਲ ਪ੍ਰਦੇਸ਼ ਦੇ ਲਾਅ ਮੁਤਾਬਕ। ਲਾਅ ਕੀ ਆ? ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ ਉੱਨੀ ਸੌ ਬਵੰਜਾ। ਬਵੰਜਾ ਸਾਲ ਪਹਿਲਾਂ ਹਿਮਾਚਲ ਪ੍ਰਦੇਸ਼ ਨੇ ਕਾਨੂੰਨ ਬਣਾਇਆ ਹੋਇਆ ਕਿ ਜਿਸ ਕਿਸੇ ਨੇ ਜ਼ਮੀਨ ਖਰੀਦਣੀ ਹੈ, ਐਗਰੀਕਲਚਰ, ਕੋਈ ਅਹ, ਆਪਣਾ ਵੋਟਰ ਬਣਨਾ ਹੈ ਜਾਂ ਸਰਕਾਰੀ ਨੌਕਰੀ ਲੈਣੀ ਆ, ਆਹ ਸ਼ਰਤਾਂ ਪੂਰੀਆਂ ਕਰ ਦਿਓ, ਲੈ ਸਕਦੇ ਹੋ। ਇੱਕਦਮ ਤੁਰੇ ਜਾਂਦੇ ਕੋਈ ਵੀ ਵੜ ਕੇ ਹਿਮਾਚਲ ਦੇ ਵਿੱਚ ਕੋਈ ਨੌਕਰੀ ਜਾਂ ਵੋਟਰ ਜਾਂ ਸਰਕਾਰੀ ਅ, ਅ, ਖੇਤੀ ਦੀ ਜ਼ਮੀਨ ਨਹੀਂ ਲੈ ਸਕਦਾ। ਅਗਰ ਇਦਾਂ ਹੁੰਦਾ ਤਾਂ ਹਿਮਾਚਲ ਦੇ ਤਾਂ ਦੋ ਦੋ, ਚਾਰ ਚਾਰ, ਪੰਜ ਪੰਜ ਵਿੱਘਿਆਂ ਦੇ ਮਾਲਕ ਸੀਗੇ। ਅਮੀਰਾਂ ਨੇ, ਕਲਕੱਤੇ, ਦਿੱਲੀ ਤੇ ਬੰਬੇ ਦੇ ਲੋਕਾਂ ਨੇ ਹਿਮਾਚਲੀਆਂ ਦੇ ਬਾਗ ਖਰੀਦ ਲੈਣੇ ਸੀ ਤੇ ਹਿਮਾਚਲੀਆਂ ਨੂੰ ਉਹਨਾਂ ਦੇ ਬਾਗਾਂ ਦੇ ਵਿੱਚ ਹੀ ਗੁਲਾਮ ਤੇ ਨੌਕਰ ਬਣਾਉਣਾ ਸੀ। ਇਸ ਲਈ ਉਹਨਾਂ ਦਾ ਜਿਹੜਾ ਪੁਰਾਣਾ ਚੀਫ ਮਿਨਿਸਟਰ ਸੀ ਡਾਕਟਰ ਵਾਈ ਐਸ ਪਰਮਾਰ, ਕਾਂਗਰਸ ਦਾ, ਉਸਨੇ ਬਵੰਜਾ ਸਾਲ ਪਹਿਲਾਂ ਇੱਕ ਲਾਅ ਬਣਾਤਾ ਜਿਹਦੇ ਕਰਕੇ ਕੋਈ ਵੀ ਗੈਰ ਹਿਮਾਚਲੀ ਉੱਥੇ ਸਰਕਾਰੀ ਨੌਕਰੀ ਨਹੀਂ ਲੈ ਸਕਦਾ। ਔਰ ਦੋਸਤੋ, ਇਹ ਲਾਅ ਕੱਲਾ ਹਿਮਾਚਲ 'ਚ ਨਹੀਂਗਾ, ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਗੁਜਰਾਤ ਵਿੱਚ ਵੀ ਇਹ ਕਾਨੂੰਨ ਹੈ। ਕੋਈ ਵੀ ਗੈਰ ਗੁਜਰਾਤੀ ਉੱਥੇ ਜ਼ਮੀਨ ਨਹੀਂ ਲੈ ਸਕਦਾ, ਉੱਥੇ ਵੋਟਰ ਨਹੀਂ ਬਣ ਸਕਦਾ, ਉੱਥੇ ਸਰਕਾਰੀ ਨੌਕਰੀ ਨਹੀਂ ਲੈ ਸਕਦਾ। ਬੀਜੇਪੀ ਨੇ ਹੁਣ ਉੱਤਰਾਖੰਡ ਦੇ ਵਿੱਚ ਵੀ ਇਹ ਕਾਨੂੰਨ ਪਾਸ ਕਰਤਾ ਕਿ ਕੋਈ ਵੀ ਉੱਤਰਾ ਗੈਰ ਉੱਤਰਾਖੰਡੀ ਵੋਟਰ ਨਹੀਂ ਬਣ ਸਕਦਾ, ਜ਼ਮੀਨ ਨਹੀਂ ਲੈ ਸਕਦਾ, ਸਰਕਾਰੀ ਨੌਕਰੀ ਨਹੀਂ ਲੈ ਸਕਦਾ। ਇਸ ਵਿੱਚ ਮੈਂ ਕੀ ਗਲਤ ਗੱਲ ਕਰ ਰਿਹਾ ਹਾਂ? ਕੁਝ ਅਖਬਾਰਾਂ ਨੇ ਹੈਡਿੰਗ ਲਾਤੀ ਕਿ ਖਹਿਰੇ ਨੇ ਕਿਹਾ ਅਸੀਂ ਯੂਪੀ ਤੇ ਬਿਹਾਰ ਦੇ ਲੋਕਾਂ ਦਾ ਕਬਜ਼ਾ ਪੰਜਾਬ ਤੇ ਨਹੀਂ ਹੋਣ ਦੇਵਾਂਗੇ। ਇਹ ਸ਼ਬਦ ਮੈਂ ਬਿਲਕੁਲ ਨਹੀਂ ਵਰਤੇ। ਮੈਂ ਕਿਹਾ ਕਿ ਕੋਈ ਵੀ ਗੈਰ ਪੰਜਾਬੀ ਆਵੇ, ਜੀ ਸਦਕੇ ਆਵੇ, ਸਾਡੀਆਂ ਸ਼ਰਤਾਂ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਪੂਰੀਆਂ ਕਰਕੇ ਇੱਥੇ ਖੇਤੀ ਦੀ ਜ਼ਮੀਨ ਵੀ ਲਵੇ, ਵੋਟਰ ਵੀ ਬਣੇ, ਨੌਕਰੀ ਵੀ ਲਵੇ। ਪਰ ਜਿਹੜਾ ਬੰਦਾ ਕੋਈ ਬਿਨਾਂ ਕਿਸੇ ਰਿਕਾਰਡ ਤੋਂ ਹੀ, ਜਿਹੜਾ ਜਿਹੜਾ ਇੰਨੀ ਵੱਡੀ ਆਬਾਦੀ ਤੁਰੀ ਆਉਂਦੀ ਹੈ, ਕਿਉਂਕਿ ਸਾਡੇ ਪੰਜਾਬ ਦੇ ਬੱਚੇ ਵਿਦੇਸ਼ਾਂ ਵਿੱਚ ਗਏ, ਭਗਵੰਤ ਮਾਨ ਨੇ ਕਿਹਾ ਕਿ ਅੰਗਰੇਜ਼ਾਂ ਕੋਲ ਨੌਕਰੀਆਂ ਕਰਦੇ। ਭਗਵੰਤ ਮਾਨ ਜੀ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਕੋਈ ਤੁਰਿਆ ਜਾਂਦਾ ਉੱਥੇ ਜਾ ਕੇ ਵੋਟਰ ਨਹੀਂ ਬਣ ਸਕਦਾ ਜਿਵੇਂ ਪੰਜਾਬ 'ਚ ਬਣਦਾ। ਕੋਈ ਤੁਰਿਆ ਜਾ ਜਾ- ਜਾ ਕੇ ਬਾਹਰਲਾ ਉੱਥੇ ਸਿੱਧਾ ਨੌਕਰੀ ਨਹੀਂ ਲੈ ਸਕਦਾ। ਪਹਿਲਾਂ ਪਾਸਪੋਰਟ, ਸ਼ਰਤਾਂ ਦੇਖੋ ਉਹਨਾਂ ਦੀਆਂ, ਪਹਿਲਾਂ ਪਾਸਪੋਰਟ ਚਾਹੀਦਾ, ਫਿਰ ਵੀਜ਼ਾ ਚਾਹੀਦਾ, ਫਿਰ ਪੀਆਰ ਵਾਸਤੇ ਪੂਰਾ ਦੋ ਤਿੰਨ ਸਾਲ ਦਾ ਪ੍ਰੋਸੈਸ ਹੈਗਾ। ਜੇ ਤੁਸੀਂ ਸਿਟੀਜ਼ਨ ਬਣਨਾ ਤਾਂ ਕਈ ਵਾਰੀ ਕਈਆਂ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਸਿਟੀਜ਼ਨ ਨਹੀਂ ਬਣਦੇ। ਸ਼ਰਤਾਂ ਪੂਰੀਆਂ ਕਰਕੇ ਦੂਸਰੇ ਦੇਸ਼ ਦੇ ਨਾਗਰਿਕ ਤੁਸੀਂ ਬਣ ਸਕਦੇ ਹੋ। ਬਸ ਇਹੀ ਤਾਂ ਮੈਂ ਕਹਿ ਰਿਹਾ ਭਗਵੰਤ, ਕਿ ਜਿਹੜਾ ਪੰਜਾਬ ਦੇ ਵਿੱਚ ਆਉਣਾ ਚਾਹੁੰਦਾ ਉਹ ਸ਼ਰਤਾਂ ਪੂਰੀਆਂ ਕਰਕੇ ਸਾਡੇ ਪੰਜਾਬ ਦੇ ਵਿੱਚ ਆਵੇ, ਕਿਉਂਕਿ ਪੰਜਾਬ, ਮੈਂ ਜਿੱਦਾਂ ਕਿਹਾ ਕਿ ਮਾਈਨੋਰਿਟੀ ਸਿੱਖਾਂ ਦੇ ਕੋਲ ਇੱਕੋ ਹੀ ਸਟੇਟ ਆ ਔਰ ਸਾਡੀ ਆਬਾਦੀ ਪਿਛਲੇ ਕਾਫੀ ਅਰਸੇ ਤੋਂ ਨਿਰਾਸ਼ ਹੋ ਕੇ ਨੌਜਵਾਨ, ਨੌਕਰੀਆਂ ਨਹੀਂ ਮਿਲ ਰਹੀਆਂ, ਸਾਡੀ ਖੇਤੀ ਹੋ ਗਈ ਹੈ, ਵਿੱਚ ਕੋਈ ਐਗਰੋ ਬੇਸਡ ਇੰਡਸਟਰੀ ਨਹੀਂ ਹੈ, ਸਾਡਾ ਪਾਣੀ ਥੱਲੇ ਜਾ ਰਿਹਾ ਵਾ। ਇਸ ਕਰਕੇ ਸਾਡੇ ਨੌਜਵਾਨ ਹੌਲੀ ਹੌਲੀ ਕੁਝ ਦਹਾਕਿਆਂ ਤੋਂ ਮਾਈਗ੍ਰੇਟ ਕਰਨ ਲੱਗ ਗਏ ਔਰ ਜਾਂਦੇ ਜਾਂਦੇ ਅੱਜ ਤਿੰਨ ਕਰੋੜ ਆਬਾਦੀ ਚੋਂ ਸੱਤਰ ਪਚੱਤਰ ਲੱਖ ਪੰਜਾਬ ਦੇ ਵਸਨੀਕ ਸਾਰੀ ਦੁਨੀਆ ਦੇ ਵਿੱਚ ਫੈਲ ਚੁੱਕੇ ਨੇ। ਠੀਕ ਹੈ, ਉਹ ਤਰੱਕੀ ਉਹਨਾਂ ਨੇ ਕੀਤੀ ਹੈ, ਪਰ ਪਿੱਛੇ ਅਗਰ ਉਹਨਾਂ ਦੀ ਜਗ੍ਹਾ ਤੇ ਉਸ ਵੱਡੇ ਪੱਧਰ ਦੇ ਉੱਤੇ ਗੈਰ ਪੰਜਾਬੀ ਆਣ ਕੇ ਸਿੱਧੇ ਹੀ ਬਿਨਾਂ ਕਿਸੇ ਸ਼ਰਤ ਤੋਂ ਇੱਥੇ ਪਹੁੰਚ ਜਾਣਗੇ ਤੇ ਫਿਰ ਪੰਜਾਬ ਦੀ ਡੈਮੋਗ੍ਰਾਫਿਕ ਸਿਚੁਏਸ਼ਨ, ਪੰਜਾਬ ਦੇ ਆਬਾਦੀ ਦਾ ਸੰਤੁਲਨ ਵਿਗੜ ਜਾਵੇਗਾ ਤੇ ਪੰਦਰਾਂ ਵੀਹ ਸਾਲ ਬਾਅਦ ਸ਼ਾਇਦ ਇਹ ਪੱਗ ਤੁਹਾਨੂੰ ਪੰਜਾਬ 'ਚ, ਆ ਜ਼ੁਬਾਨ ਮੈਂ ਜਿਹੜੀ ਬੋਲ ਰਿਹਾ, ਸਾਡਾ ਸੱਭਿਆਚਾਰ ਸ਼ਾਇਦ ਪੰਜਾਬ ਦੇ ਵਿੱਚ ਹੀ ਤੁਹਾਨੂੰ ਨਾ ਮਿਲੇ। ਮੇਰਾ ਨੁਕਤਾ, ਮੇਰੀ ਬਹਿਸ ਇਹ ਹੈ। ਅੱਗੇ ਆ ਜਾਓ, ਰਵਨੀਤ ਬਿੱਟੂ ਨੇ ਬਿਆਨ ਦਿੱਤਾ, ਕਿਉਂਕਿ ਜਦੋਂ ਅਸੀਂ ਇਦਾਂ ਦਾ ਪੰਜਾਬ ਪੱਖੀ ਬਿਆਨ ਦਿੰਦੇ ਆ, ਉਹ ਸਾਡੇ ਤੇ ਇਹ ਲਾਉਂਦੇ ਨੇ ਇਲਜ਼ਾਮ ਕਿ ਇਹ ਅਲੱਗਵਾਦੀ ਨੇ, ਇਹ ਹੋਰ ਹੀ ਦੇਸ਼ ਦੇ ਖਿਲਾਫ ਗੱਲਾਂ ਕਰਦੇ ਆ। ਮੈਂ ਬਿੱਟੂ ਨੂੰ ਪੁੱਛਣਾ ਚਾਹੁੰਦਾ, ਰਵਨੀਤ ਨੂੰ, ਕਿ ਤੁਸੀਂ ਹੁਣ ਬੀਜੇਪੀ ਜੁਆਇਨ ਕੀਤੀ ਆ, ਤੁਹਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੇ, ਮੋਦੀ ਸਾਹਿਬ ਤੇ ਬੀਜੇਪੀ ਸਰਕਾਰ ਨੇ ਇੱਕ ਸਿਟੀਜ਼ਨ ਅਮੈਂਡਮੈਂਟ ਐਕਟ ਲਿਆਂਦਾ ਪਾਰਲੀਮੈਂਟ ਵਿੱਚ। ਉਹ ਕੀ ਹੈ ਐਕਟ? ਉਹਦੇ ਚ ਉਹਨਾਂ ਨੇ ਕਿਹਾ ਕਿ ਸਾਡੇ ਦੇਸ਼ ਵਿੱਚ ਕੋਈ ਵੀ ਨਾਗਰਿਕ ਬੰਗਲਾਦੇਸ਼ ਤੋਂ ਜਿੱਦਾਂ ਮਾਈਗ੍ਰੇਸ਼ਨ ਹੋ ਰਹੀ ਸੀ ਬਹੁਤ ਵੱਡੇ ਪੱਧਰ ਤੇ, ਬਰਮਾ ਦੇ ਤੇ ਜਿਹੜੇ ਲਤਾੜੇ ਹੋਏ ਫੌਜੀ ਰਾਜ ਦੇ, ਜਿਹੜਾ ਜੁੰਟਾ ਹੈ ਫੌਜ ਦਾ ਰਾਜ ਜਿਹੜਾ, ਉਹਦੇ ਲਤਾੜੇ ਬਹੁਤ ਸਾਰੇ ਬਰਮੀ ਲੋਕ ਇੱਥੇ ਭਾਰਤ ਵਿੱਚ ਸ਼ਰਨ ਲੈਣ ਆਉਂਦੇ ਨੇ, ਜਾਂ ਜਿਹੜੇ ਪਾਕਿਸਤਾਨ ਤੋਂ ਮੁਸਲਮਾਨ ਜਿਹੜੇ ਸੀਗੇ, ਉਸ ਵੇਲੇ ਅਦਲਾ ਬਦਲੀ ਹੋਈ ਪੋਪੂਲੇਸ਼ਨ ਦੀ, ਰਿਫਿਊਜੀ ਲੋਕ ਇੱਥੇ ਆਏ। ਤੁਸੀਂ ਹੁਣ ਕਾਨੂੰਨ ਬਣਾਇਆ ਬਿੱਟੂ ਤੇਰੀ ਪਾਰਟੀ ਨੇ, ਸ਼ਾਇਦ ਤੁਸੀਂ ਪੜ੍ਹ ਨਹੀਂ ਸਕੇ, ਕਿ ਅਸੀਂ ਬਿਨਾਂ ਸ਼ਰਤ ਤੋਂ, ਬਿਨਾਂ ਉਹ ਕਾਗਜ਼ ਪੂਰੇ ਕੀਤੇ ਤੋਂ ਭਾਰਤ ਦਾ ਨਾਗਰਿਕ ਨਹੀਂ ਬਣ ਸਕਦਾ। ਤੁਹਾਡਾ ਪ੍ਰਾਈਮ ਮਿਨਿਸਟਰ ਕਹੇ ਤਾਂ ਠੀਕ, ਬੀਜੇਪੀ ਕਾਨੂੰਨ ਬਣਾਵੇ ਕਿ ਬਿਨਾਂ ਸ਼ਰਤ ਤੋਂ ਕੋਈ ਭਾਰਤੀ ਨਾਗਰਿਕ ਨਹੀਂ ਬਣ ਸਕਦਾ। ਜੇ ਪੰਜਾਬ ਦਾ ਬੰਦਾ ਕੋਈ ਕਹਿ ਦੇ ਕਿ ਪੰਜਾਬ ਦੇ ਵਿੱਚ ਆਉਣ ਵਾਸਤੇ ਆਹ ਸ਼ਰਤਾਂ ਪੂਰੀਆਂ ਕਰਕੇ ਜੀ ਸਦਕੇ ਪੰਜਾਬ ਚ ਆਓ, ਤੇ ਉਹ ਦੇਸ਼ ਵਿਰੋਧੀ ਹੋ ਗਿਆ। ਵਾਓ ਸ਼ੇਰੋ, ਉਹ ਵਾਓ ਲੋਕੋ, ਪੱਗਾਂ ਬੰਨ੍ਹ ਕੇ ਹੋ ਕੇ ਪੰਜਾਬੀ ਤੇ ਦੇ ਬੋਲਦੇ ਜ਼ੁਬਾਨ ਤੁਸੀਂ ਦਿੱਲੀ ਦੇ ਹੋ। ਮੈਂ ਇਸ ਮੁਤੱਲਕ ਬਿੱਲ ਆਪਣੇ ਭੈਣਾਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਟਿੱਬਾ 'ਚ ਵੀ, ਇਹ ਮੈਂ ਉਦਾਂ ਹੀ ਲਫ਼ਜ਼ੀ ਗੱਲ ਨਹੀਂ ਕਰ ਰਿਹਾ। ਇਸ ਮੁਤੱਲਕ ਮੈਂ ਬਿੱਲ ਦੋ ਹਜ਼ਾਰ ਤੇਈ ਦੀ ਜਨਵਰੀ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਕੋਲ ਜਾ ਕੇ ਮਿਲ ਕੇ, ਸਰਦਾਰ ਪ੍ਰਤਾਪ ਸਿੰਘ ਬਾਜਵਾ ਲੀਡਰ ਆਫ ਆਪੋਜੀਸ਼ਨ ਨੂੰ ਨਾਲ ਲਿਜਾ ਕੇ, ਕਾਂਗਰਸ ਲੈਜਿਸਲੇਚਰ ਪਾਰਟੀ ਦੀ ਮੀਟਿੰਗ ਕਰਕੇ, ਉਹਦੇ ਵਿੱਚ ਆਪਣਾ ਪੱਖ ਪੱਖ ਰੱਖ ਕੇ ਬਿੱਲ ਦਿੱਤਾ ਹੋਇਆ। ਆਮ ਆਦਮੀ ਪਾਰਟੀ, ਕਿਉਂਕਿ ਕੇਜਰੀਵਾਲ ਤੇ ਰਾਘਵ ਚੱਢਾ ਸ਼ਾਇਦ ਇਹ ਬਿੱਲ ਪਾਸ ਨਹੀਂ ਕਰਨਾ ਚਾਹੁੰਦੇ, ਉਹਨਾਂ ਦੀ ਇੱਛਾ ਵਾ ਕਿ ਨੌਕਰੀਆਂ ਬਾਹਰ ਮਿਲਦੀਆਂ ਰਹਿਣ, ਸਾਨੂੰ ਕੀ ਇਤਰਾਜ਼ ਆ। ਇਹ ਬਿੱਲ ਉਹਨਾਂ ਨੇ ਨਾ ਪਾਸ ਕੀਤਾ ਤੇ ਨਾ ਉਸ ਨੂੰ ਰਿਜੈਕਟ ਕੀਤਾ। ਤਿੰਨ ਚਾਰ ਸੈਸ਼ਨ ਉਹਦੇ ਲੰਘ ਗਏ ਨੇ। ਇਸ ਲਈ ਮੈਂ ਇਸ ਸੱਥ ਵਿੱਚ ਬੈਠ ਕੇ ਲੋਕਾਂ ਦੇ ਦਰਮਿਆਨ ਭਗਵੰਤ ਮਾਨ ਨੂੰ ਮੈਂ ਖੁੱਲ੍ਹੀ ਬਹਿਸ ਦਾ ਸੱਦਾ ਦਿੰਦਾ, ਕਿਉਂਕਿ ਏਦਾਂ ਤਾੜੀਆਂ ਮਰਵਾ ਕੇ, ਕਿਸੇ ਦੇ ਖਿਲਾਫ ਤੂੰ ਤੜਾਕ ਕਰਕੇ ਕਿਸੇ ਨੁਕਤੇ ਦਾ ਹੱਲ ਨਹੀਂ ਹੁੰਦਾ। ਤੂੰ ਮੇਰੇ ਨਾਲ ਬਹਿਸ ਦਾ ਕੋਈ ਸਮਾਂ ਸਮਾਂ ਸਥਾਨ, ਸਾਰਾ ਪੁਲਿਸ ਤੰਤਰ ਲੈ ਕੇ ਆ। ਖੱਲਾ ਖਹਿਰਾ ਖਹਿਰਾ ਕੱਲਾ ਹੋਊਗਾ ਤੇ ਤੇਰੇ ਨਾਲ ਇਸ ਮੁੱਦੇ ਦੇ ਉੱਤੇ ਬਹਿਸ ਕਰੂਗਾ। ਅਗਰ ਤੁਸੀਂ ਇਸ ਬਹਿਸ ਦੇ ਵਿੱਚ ਨਹੀਂ ਆਉਂਦੇ, ਭੱਜਦੇ ਹੋ, ਤਾਂ ਸਮਝ ਆ ਜਾਏਗਾ ਕਿ ਤੁਸੀਂ ਚੋਰ ਹੋ, ਤੁਹਾਡੇ ਕੋਲ ਕਿਸੇ ਤਰ੍ਹਾਂ ਦੀ ਕੋਈ ਆਰਗੂਮੈਂਟ ਨਹੀਂ ਹੈ ਇਸ ਮੁੱਦੇ ਦੇ ਖਿਲਾਫ। ਤਾਂ ਫਿਰ ਤੁਸੀਂ ਦੁਬਾਰਾ ਇਸ ਨੁਕਤੇ ਤੇ ਬਿਆਨ ਗਲਤ ਮਤ ਦੇਵੋ। ਔਰ ਜਿਹੜਾ ਮੈਂ ਬਿੱਲ ਉੱਥੇ ਪੇਸ਼ ਕੀਤਾ, ਪ੍ਰਾਈਵੇਟ ਮੈਂਬਰਸ ਬਿੱਲ, ਪੰਜਾਬ ਦੀ ਵਿਧਾਨ ਸਭਾ ਦੇ ਸਪੀਕਰ ਦੇ ਕੋਲ, ਉਸ ਮੇਰੇ ਬਿੱਲ ਨੂੰ ਪ੍ਰਵਾਨ ਕਰੋ ਤਾਂ ਕਿ ਇੱਕ ਲਾਅ ਬਣਿਆ ਜਾ ਸਕੇ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ ਔਰ ਉ- ਉੱਤਰਾਖੰਡ ਦੀ ਤਰਜ਼ ਤੇ, ਕਿ ਕੋਈ ਵੀ ਗੈਰ ਪੰਜਾਬੀ ਨਾ ਸਾਡੀ ਸਰਕਾਰੀ ਨੌਕਰੀ ਲੈ ਸਕੇ, ਨਾ ਜ਼ਮੀਨ ਬਿਨਾਂ ਸ਼ਰਤਾਂ ਪੂਰੀਆਂ ਲੈ ਸਕੇ, ਨਾ ਇੱਥੋਂ ਦਾ ਵੋਟਰ ਬਣ ਸਕੇ। ਜਿਹੜੇ ਸਾਡੇ ਗੈਰ ਪੰਜਾਬੀ ਪੰਜਾਬ ਦੇ ਵਿੱਚ ਆਲਰੇਡੀ, ਮੈਂ ਕੁਝ ਨਹੀਂ ਕਹਿ ਰਿਹਾ, ਉਹ ਸਾਡੇ ਵਸ ਚੁੱਕੇ ਨੇ, ਮੈਂ ਉਹਨਾਂ ਦੇ ਕੋਈ ਖਿਲਾਫਤ ਨਹੀਂ ਕਰ ਰਿਹਾ। ਮੈਂ ਤਾਂ ਕਹਿ ਰਿਹਾ ਕਿ ਇਨ ਫਿਊਚਰ ਇੱਕ ਲਾਅ ਬਣਨਾ ਚਾਹੀਦਾ, ਜਿੱਦਾਂ ਕੈਨੇਡਾ, ਅਮਰੀਕਾ ਨੇ ਵੀ ਲਾਅ ਬਣਾਇਆ, ਜਿੱਦਾਂ ਮੋਦੀ ਸਾਹਿਬ ਨੇ ਸੀ ਏ ਏ ਅਮੈਂਡ ਕਰਕੇ ਕਿ ਸਾਡੇ ਦੇਸ਼ ਵਿੱਚ ਕੋਈ ਵੀ ਆਵੇਗਾ, ਉਹ ਸ਼ਰਤਾਂ ਪੂਰੀਆਂ ਕਰਨ ਤੋਂ ਬਗੈਰ ਨਹੀਂ ਬਣੇਗਾ। ਔਰ ਨਾਲ ਨਾਲ ਇਹ ਮੇਰੀ ਚੁਣੌਤੀ ਵੀ ਹੈ ਕਿ ਤੁਸੀਂ ਮੈਨੂੰ ਜੇਲ੍ਹ ਵਿੱਚ ਸੁੱਟ ਕੇ ਨਾਭੇ ਦੀ, ਤੇ ਕੱਲਿਆਂ ਨੇ ਇੱਕ ਬਹਿਸ ਕਰਾ ਲਈ ਸੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ। ਸਾਰਾ ਪੁਲਿਸ ਅਮਲਾ ਸੱਦ ਕੇ, ਹਾਲ ਭਰ ਕੇ ਪੁਲਿਸ ਦਾ, ਵਿਰੋਧੀਆਂ ਨੂੰ ਬਾਹਰ ਤਾੜ ਕੇ, ਕਿਸਾਨ ਜਥੇਬੰਦੀਆਂ ਨੂੰ ਬਾਹਰ ਲਤਾੜ ਕੇ, ਉਹ ਬਹਿਸ ਭਗਵੰਤ ਫਰਜ਼ੀ ਸੀਗੀ। ਬਹਿਸ ਹੁੰਦੀ ਆ ਪਿੱਪਲ ਦੇ ਛਾਂ ਦੇ ਥੱਲੇ। ਉੱਤੇ ਘੁਮਾਇਓ ਜ਼ਰਾ, ਦੇਖੋ ਕਿੱਡਾ ਪੁਰਾਣਾ ਪਿੱਪਲ ਹੈ ਪਿੰਡ ਦਾ। ਆਹ ਦੇਖੋ, ਬਹਿਸ ਇਸ ਨੂੰ ਕਹਿੰਦੇ ਨੇ, ਜਨਤਕ ਸੱਥ ਦੇ ਵਿੱਚ ਬਹਿਸ, ਇਸ ਨੂੰ ਕਹਿੰਦੇ ਨੇ ਬਹਿਸ। ਤਾਂ ਅਗਰ ਰੱਖਦੇ ਹੋ ਦਮ, ਅਗਰ ਰੱਖਦੇ ਹੋ ਵਾਕਈ ਪੰਜਾਬ ਦੇ ਪੱਖੀ ਮਾਦਾ, ਤੇ ਇਸ ਨੁਕਤੇ ਦੇ ਉੱਤੇ ਆਪਣਾ ਪੱਖ ਅੱਛੇ ਤਰੀਕੇ ਨਾਲ ਸਾਫ਼ ਕਰੋ ਜਾਂ ਮੇਰਾ ਬਿੱਲ ਐਕਸੈਪਟ ਕਰੋ। ਜੇ ਨਹੀਂ ਚੰਗਾ ਲੱਗਦਾ ਤੇ ਫਿਰ ਉਹਨੂੰ ਰਿਜੈਕਟ ਕਰਕੇ ਦੱਸੋ ਕਿ ਅਸੀਂ ਪੰਜਾਬ ਦੇ ਅਸੀਂ ਪੰਜਾਬ ਦੇ ਬਾਹਰਲੇ ਲੋਕਾਂ ਨਾਲ ਖੜੇ ਆ, ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਨਹੀਂ ਖੜ ਸਕਦੇ। ਮੰਨੋ ਸਿੱਧੇ ਤੌਰ ਤੇ। ਇਹ ਮੇਰਾ ਅੱਜ ਦਾ ਵਿਸ਼ਾ ਸੀਗਾ। ਅਗਰ ਤੁਹਾਨੂੰ ਠੀਕ ਲੱਗੀਆਂ ਮੇਰੀਆਂ ਸੱਚੀਆਂ ਪੱਕੀਆਂ ਗੱਲਾਂ, ਤੇ ਇਸ ਮੇਰੇ ਨੁਕਤੇ ਨੂੰ ਸਾਰੀ ਦੁਨੀਆ ਵਿੱਚ ਅੱਛੀ ਤਰ੍ਹਾਂ ਸ਼ੇਅਰ ਕਰੋ ਤਾਂ ਕਿ ਅਸੀਂ ਪੰਜਾਬ ਦੀ ਆਬਾਦੀ ਦੇ ਸੰਤੁਲਨ ਨੂੰ ਬਚਾ ਸਕੀਏ, ਆਪਣੀ ਹੋਂਦ ਬਚਾ ਸਕੀਏ, ਆਪਣੀ ਪੱਗ ਤੇ ਆਪਣੀ ਜ਼ੁਬਾਨ ਤੇ ਆਪਣਾ ਸੱਭਿਆਚਾਰ ਬਣਾ- ਬਚਾ ਸਕੀਏ। ਅਗਰ ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲ ਤੁਸੀਂ ਸਹਿਮਤ ਹੋ ਇਸ ਮੁੱਦੇ ਤੇ, ਤਾਂ ਮੈਂ ਅਹ, ਟਿੱਬੇ ਦੇ ਨਿਵਾਸੀਆਂ ਨੂੰ ਕਹੂੰਗਾ ਕਿ ਇੱਕ ਵਾਰੀ ਹੱਥ ਖੜੇ ਕਰਕੇ ਮੈਂ ਜੈਕਾਰਾ ਛੱਡੂੰਗਾ, ਇਹਨੂੰ ਪ੍ਰਵਾਨਗੀ ਦਿਓ। ਹੱਥ ਥੱਲੇ ਨਹੀਂ ਕਰਨੇ, ਹੱਥ ਸਾਰੇ ਉੱਤੇ ਰੱਖਣੇ ਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਇਹਨੂੰ ਕਹਿੰਦੇ ਨੇ ਸੱਚੀ ਸੱਥ ਤੇ ਸੱਚੀ ਬਹਿਸ।
ਜੇ ਤੁਸੀਂ ਆਪਣੇ ਧਾਰਮਿਕ ਪਰੰਪਰਾਵਾਂ ਅਨੁਸਾਰ ਆਪਣੀ ਜ਼ਿੰਦਗੀ ਨਹੀਂ ਜੀ ਸਕਦੇ, ਇਹਦਾ ਦੂਜਾ ਅਰਥ ਇਹ ਹੋਵੇਗਾ ਕਿ ਸਾਡਾ ਦੇਸ਼ ਹਿੰਦੂ ਰਾਸ਼ਟਰ ਮੰਨਿਆ ਜਾਵੇਗਾ। ਉਧਰ ਨੂੰ ਵੀ ਵਧ ਰਹੇ ਨੇ। ਜੇ ਕੋਈ ਇੱਥੇ ਪੰਜਾਬ ਦੇ ਵਿੱਚ ਕੋਈ ਮਾੜਾ ਜਿਹਾ ਸਿੱਖੀ ਦਾ ਪ੍ਰਚਾਰ ਕਰਦਾ, ਉਹਦੇ ਤੇ ਐਨਐਸਏ ਲਾ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਭੇਜ ਦਿੰਦੇ ਨੇ। ਤੇ ਜੇ ਆਰਐਸਐਸ ਦਾ ਤੇ ਬੀਜੇਪੀ ਦੇ ਲੀਡਰ ਭਾਰਤ ਨੂੰ ਹਿੰਦੂ ਰਾਸ਼ਟਰ ਕਹਿਣ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਸ ਕਰਕੇ ਘੱਟ ਗਿਣਤੀਆਂ ਲਈ, ਸਿੱਖਾਂ ਤੇ ਮੁਸਲਮਾਨਾਂ ਲਈ ਤੇ ਦੇਸ਼ ਵਿੱਚ ਜਿਹੜੇ ਦੂਸਰੇ ਈਸਾਈਆਂ ਲਈ, ਦਲਿਤਾਂ ਲਈ, ਆਦੀਵਾਸੀਆਂ ਲਈ ਇਹ ਸਾਰਾ ਖਤਰਾ ਹੈ। ਔਰ ਅੱਜ ਪੰਜਾਬ ਦੇਸ਼ ਮੁਕੰਮਲ ਤੌਰ ਤੇ ਤਾਨਾਸ਼ਾਹ ਤਰੀਕੇ ਨਾਲ ਚੱਲ ਰਿਹਾ। ਜਿਹੜਾ ਆਵਾਜ਼ ਚੱਕਦਾ, ਉਹਨੂੰ ਠੋਕ ਦਿੰਦੇ ਨੇ ਜੇਲ੍ਹ 'ਚ। ਮੈਂ ਤੁਹਾਡੇ ਸਾਹਮਣੇ ਇੱਕ ਸਧਾਰਨ ਜਿਹਾ ਕਿਸਾਨਾਂ ਦਾ, ਇੱਕ ਆਮ ਪੰਜਾਬ ਪੱਧਰ ਦਾ ਲੀਡਰ, ਬੀਜੇਪੀ ਨੇ ਮੈਨੂੰ ਵੀ ਨਹੀਂ ਬਖਸ਼ਿਆ। ਮੇਰੇ ਤੇ ਈਡੀ ਦਾ ਮੁਕੱਦਮਾ ਦਰਜ ਕਰਕੇ ਤਿੰਨ ਚਾਰ ਮਹੀਨੇ ਮੈਨੂੰ ਪਟਿਆਲੇ ਜੇਲ੍ਹ 'ਚ ਰਹਿਣਾ ਪਿਆ, ਸਿਰਫ ਇਸ ਕਰਕੇ ਕਿਉਂਕਿ ਮੈਂ ਕਿਸਾਨਾਂ ਦੇ ਅੰਦੋਲਨ ਦੀ ਮਦਦ ਕਰਦਾ, ਮੈਂ ਐਨਐਸਏ ਤੇ ਯੂਆਪਾ ਵਰਗੇ ਕਾਲੇ ਕਾਨੂੰਨ ਦੀ ਦਾ ਵਿਰੋਧਤਾ ਕਰਦਾ। ਮੈਂ ਵੀ ਰਗੜਿਆ ਗਿਆ ਪਿੱਛੇ ਮੇਰੇ ਵੀਰੋ। ਅੱਛਾ, ਅੱਗੇ ਹੁਣ ਪੰਜਾਬ ਆਪਣੇ ਤੇ ਦੋਹਰਾ ਸੰਤਾਪ ਆ ਗਿਆ। ਇਹਦਾ ਭਗਵੰਤ ਆ, ਇਹ ਬੀਜੇਪੀ ਦੇ ਬਿਲਕੁਲ ਕਹਿਣ ਤੇ ਆ। ਸਾਡੇ ਕਿਸਾਨ ਕੁੱਟ ਹੋਏ ਸ਼ੰਭੂ ਬਾਰਡਰ ਦੇ ਅੰਦਰ ਵੜ ਕੇ ਬੀਜੇਪੀ ਹਰਿਆਣਾ ਪੁਲਿਸ ਨੇ ਘੱਗਰ ਦਰਿਆ ਦੇ ਉੱਤੇ ਸਾਡੇ ਕਿਸਾਨਾਂ ਨੂੰ ਕੁੱਟਿਆ। ਇਹ ਹੱਥ ਤੇ ਹੱਥ ਧਰ ਕੇ ਬੈਠਾ। ਸਾਡਾ ਨੌਜਵਾਨ ਮਾਰਤਾ ਸ਼ੁਭਕਰਨ, ਸਾਡਾ ਨੌਜਵਾਨ ਇੱਕ ਖਨੌਰੀ ਤੋਂ ਚੱਕ ਕੇ ਹਰਿਆਣਾ ਪੁਲਿਸ ਲੈ ਗਈ, ਉਹਨੂੰ ਬੋਰੀ ਚ ਪਾ ਕੇ ਉਹਦੀਆਂ ਲੱਤਾਂ, ਬਾਹਾਂ, ਹੱਡੀਆਂ ਤੋੜਤੀਆਂ, ਜਬਾੜਾ ਭੰਨਤਾ। ਮੈਂ ਉਹਦੇ ਪਿੰਡ ਗਿਆ, ਉਹ ਕਹਿੰਦਾ, ਖਹਿਰਾ ਸਾਹਿਬ, ਮੈਂ ਚਾਰ ਮਹੀਨੇ ਤੋਂ ਕੋਈ ਪਾਸਾ ਨਹੀਂ ਲੈ ਸਕਦਾ, ਏਦਾਂ ਹੀ ਸੁੱਤਾ ਵਾ। ਇਹਦਾ ਸ਼ੁਕਰ ਕਰੋ ਬਚ ਗਿਆ। ਇਹ ਜਿਹੜਾ ਹਮਲਾ ਕਿਸਾਨਾਂ ਤੇ ਤੇ ਖੇਤ ਮਜ਼ਦੂਰਾਂ ਤੇ ਹੋਇਆ, ਇਹ ਭਗਵੰਤ ਦੀ ਸਹਿਮਤੀ ਨਾਲ, ਇਹਨੇ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ। ਦੂਸਰਾ, ਐਨਐਸਏ ਦੀ ਗੱਲ ਕੀਤੀ, ਉਹ ਉਹ ਅਮਿਤ ਸ਼ਾਹ ਨੇ, ਹੋਮ ਮਿਨਿਸਟਰ ਨੇ ਭਗਵੰਤ ਮਾਨ ਕੋਲੋਂ ਕਹਿ ਕੇ ਭਾਈ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਚੱਕ ਕੇ ਉੱਥੇ ਭੇਜਿਆ ਜਿਹੜਾ ਜੇਲ੍ਹ ਵਿੱਚ ਅਸਾਮ। ਇਹ ਉਹਦੀ ਮਰਜ਼ੀ ਦੇ ਨਾਲ ਹੋਇਆ। ਮੈਂ ਕਹਿੰਦਾ ਪਾਕਿਸਤਾਨ ਨਾਲ ਵਪਾਰ ਦਾ ਬਾਰਡਰ ਖੁੱਲ੍ਹਣਾ ਚਾਹੀਦਾ ਤਾਂ ਕਿ ਖੇਤੀ ਤੇ ਜਿਹੜਾ ਸਾਡਾ ਵਪਾਰ ਹੈ, ਇੰਡਸਟਰੀ ਆ, ਉਹ ਤਰੱਕੀ ਕਰੇ। ਬੀਜੇਪੀ ਤੇ ਭਗਵੰਤ ਕਹਿੰਦੇ ਇਹ ਬਾਰਡਰ ਨਹੀਂ ਖੁੱਲ੍ਹਣਾ ਚਾਹੀਦਾ, ਇੱਕੋ ਥਾਂ ਤੇ ਨੇ। ਇਸ ਕਰਕੇ ਸਮਝੋ ਕਿ ਪਾਰਟੀਆਂ ਅਲੱਗ ਨੇ, ਵਿਚਾਰਧਾਰਾ ਉਹਨਾਂ ਦੀ ਪੰਜਾਬ ਤੇ ਲਾਗੂ ਹੋ ਰਹੀ ਆ, ਕਿਉਂਕਿ ਉਹ ਆਪਣੇ ਮੁੱਖ ਮੰਤਰੀ ਦੀ ਕੁਰਸੀ ਬਚਾਉਣਾ ਚਾਹੁੰਦਾ। ਉਹਨੂੰ ਪਤਾ ਵਾ ਕਿ ਜੇ ਦੇਸ਼ ਦੀ ਸਰਕਾਰ ਨਾ ਮੈਂ ਵਿਗਾੜੀ, ਇਹਨਾਂ ਨੇ ਮਹਾਰਾਸ਼ਟਰ ਦੀ ਸਰਕਾਰ ਤੋੜਤੀ, ਇਹਨਾਂ ਨੇ ਕਰਨਾਟਕਾ ਦੀ ਸਰਕਾਰ ਤੋੜਤੀ, ਇਹ ਹਿਮਾਚਲ ਦੀ ਸਰਕਾਰ ਤੋੜਨ ਜਾ ਰਹੇ ਨੇ ਤੇ ਪੰਜਾਬ ਵੀ ਤੋੜ ਦੇਣਗੇ। ਤਾਂ ਕਰਕੇ ਡਰ ਕੇ ਇਹ ਕੰਮ ਕਰ ਰਿਹਾ ਵਾ। ਬਾਕੀ ਤੁਸੀਂ ਸਾਰੇ ਬੜੇ ਸੂਝਵਾਨ ਹੋ। ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਨੇ, ਮੇਰਾ ਖਿਆਲ ਪੁੱਛਣ ਦੀ ਲੋੜ ਨਹੀਂ ਕਿ ਕਿਸੇ ਪਿੰਡ 'ਚ ਕੋਈ ਕੰਮ ਨਹੀਂ ਕੀਤਾ, ਸਿਰਫ ਗੱਪਾਂ ਮਾਰੀਆਂ ਨੇ, ਇਸ਼ਤਿਹਾਰ ਲਵਾਏ ਨੇ, ਨੌਕਰੀ ਕਰਤੀ, ਬੱਚਿਆਂ ਨੂੰ ਨੌਕਰੀ। ਆਹ ਕਸਬਾ ਮਰਾਲ ਦੇ ਬੰਦਿਆਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਪਿੰਡ ਕਿਸੇ ਨੂੰ ਨੌਕਰੀ ਮਿਲੀ ਸਰਕਾਰੀ? ਕਿੱਥੇ ਗਈਆਂ ਨੌਕਰੀਆਂ? ਕੌਣ ਲੈ ਗਏ? ਕਿਉਂਕਿ ਪੰਜਾਬ ਦੇ ਵਿੱਚ ਨੌਕਰੀ ਵੇਲੇ ਡੋਮਿਸਾਈਲ ਦੀ ਸ਼ਰਤ ਨਹੀਂ ਗੀ ਕਿ ਪੰਜਾਬ ਦੇ ਸਿਰਫ ਪੰਜਾਬੀਆਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ, ਕਿਤੇ ਸ਼ਰਤ ਨਹੀਂ ਗੀ। ਤੇ ਨੌਕਰੀਆਂ ਲੈ ਗਏ ਹਰਿਆਣੇ ਵਾਲੇ, ਰਾਜਸਥਾਨ ਵਾਲੇ, ਦਿੱਲੀ ਵਾਲੇ, ਤੇ ਸਾਡੇ ਬੱਚੇ ਵਿਚਾਰੇ ਦੇਖਦੇ ਹੀ ਰਹਿ ਗਏ। ਨਸ਼ਾ ਬਹੁਤ ਹੈ। ਆ ਤੁਹਾਡੇ ਲਾਗੇ ਪਿੰਡ ਮੈਂ ਗਿਆ ਮਿੱਠੇਵਾਲ, ਉਹ ਮਰਿਆ ਮੁੰਡਾ ਕੁਰੜ ਚ ਮੀਤ ਦੇ ਪਿੰਡ ਵਿੱਚ ਪਿਛਲੇ ਸੱਤ ਅੱਠ ਦਿਨ ਵਿੱਚ ਦੋ ਚਿੱਟੇ ਦੇ ਓਵਰਡੋਜ਼ ਕਰਕੇ ਮੌਤਾਂ ਹੋਈਆਂ ਨੇ। ਜੇ ਮਿਨਿਸਟਰ ਦੇ ਪਿੰਡ ਮੌਤ ਹੋ ਰਹੀ ਆ ਤੇ ਬਾਕੀ ਪੰਜਾਬ ਦੇ ਵਿੱਚ ਆ ਪਿਛਲੇ ਪਿੰਡ ਵਿੱਚ ਮੇਰੇ ਕੋਲ ਔਰਤ ਇੱਕ ਮੇਰੀ ਗੱਡੀ ਦੇ ਲਾਗੇ ਰੋਂਦੀ ਆਈ ਕਿ ਉਹਦਾ ਬੱਚਾ ਉਹਨੂੰ ਮਰਦਾ ਦਿਖ ਰਿਹਾ ਵਾ। ਇਹ ਵੀ ਕਿਹਾ ਉਹਨੇ ਮੈਨੂੰ ਕਿ ਮੇਰਾ ਬੱਚਾ ਮੈਨੂੰ ਮਰਦਾ ਹੋਇਆ ਸਾਹਮਣੇ ਨਜ਼ਰ ਆ ਰਿਹਾ। ਖਹਿਰਾ ਸਾਹਿਬ, ਇਹ ਚਿੱਟਾ ਰੋਕੋ। ਇਸ ਕਰਕੇ ਲੋਕੋ, ਆਪਾਂ ਨੂੰ ਇਹਨਾਂ ਤੋਂ ਖਹਿੜਾ ਛੁਡਾਉਣਾ ਪੈਣਾ। ਇਹ ਬਾਨਵੇਂ ਬਣਾਤੇ ਤੁਸੀਂ, ਹੈਗੇ ਬੰਧੂਆ ਮਜ਼ਦੂਰ ਨੇ, ਅੱਠ ਰਾਜ ਸਭਾ ਬੰਧੂਆ ਮਜ਼ਦੂਰ, ਪੰਜਾਬ ਦੇ ਕਿਸੇ ਗੱਲ ਤੇ ਬੋਲਦੇ ਨਹੀਂ। ਕਿਸੇ ਕਿਸਾਨ, ਖੇਤ ਮਜ਼ਦੂਰ, ਕਿਰਤੀ, ਕਾਮੇ, ਪਛੜੇ, ਦਲਿਤ, ਇੱਕ ਹਾ ਦਾ ਨਾਰਾ ਨਹੀਂ ਮਾਰਿਆ। ਬਸ ਕੇਜਰੀਵਾਲ, ਕੇਜਰੀਵਾਲ, ਚੌਵੀ ਘੰਟੇ ਕੇਜਰੀਵਾਲ ਦਾ ਨਾਮ ਜਪਦੇ ਨੇ, ਜਿਹੜਾ ਕਿ ਕਰਪਟ ਆਦਮੀ ਆ, ਜਿਹੜਾ ਪੰਜਾਹ ਕਰੋੜ ਦੇ ਸ਼ੀਸ਼ ਮਹਿਲ ਚ ਰਹਿੰਦਾ। ਇਹ ਕਹਿੰਦੇ ਅਸੀਂ ਆਮ ਆਦਮੀ ਆ। ਆਹ ਭਗਵੰਤ ਮਾਨ ਇੱਕ ਹਜ਼ਾਰ ਪੁਲਿਸ ਵਾਲਾ ਲੈ ਕੇ ਸਾਰਾ ਟੱਬਰ ਪੰਜ ਪੰਜ ਕਰੋੜ ਦੀਆਂ ਗੱਡੀਆਂ ਚੜਦਾ। ਦੋਸਤੋ, ਇਹ ਆਮ ਨਹੀਂ, ਇਹ ਹੁਣ ਖਾਸ ਆਦਮੀ ਪਾਰਟੀ ਬਣ ਕੇ ਰਹਿ ਗਏ ਨੇ। ਕਹਿੰਦੇ ਸੀ ਬਦਲਾਅ ਲੈ ਕੇ ਆਵਾਂਗੇ, ਇਹਨਾਂ ਨੇ ਬਦਲਾਅ ਨਹੀਂ ਲਿਆਂਦਾ। ਹਾਲਾਤ ਕਸਬਾ ਭਰੇ ਭਰਾਲ ਸਮੇਤ, ਮਲੇਰਕੋਟਲਾ ਸਮੇਤ, ਸੰਗਰੂਰ ਸਮੇਤ ਪੰਜਾਬ ਉਹੋ ਜਿਹੇ ਹੀ ਨੇ ਜੋ ਪਹਿਲਾਂ ਸੀ। ਇਹ ਆਪ ਬਦਲ ਗਏ ਨੇ, ਇਹਨਾਂ ਦੇ ਤੇਵਰ ਬਦਲ ਗਏ, ਇਹਨਾਂ ਦੇ ਚਿਹਰੇ ਬਦਲ ਗਏ, ਇਹਨਾਂ ਦੀਆਂ ਪੰਜ ਪੰਜ ਲੱਖ ਦੀਆਂ ਜੁੱਤੀਆਂ ਆ ਗਈਆਂ, ਇਹ ਜਹਾਜ਼ਾਂ ਹੈਲੀਕਾਪਟਰਾਂ 'ਚ ਚੜ੍ਹਦੇ ਨੇ। ਇਹ ਕਿੱਥੋਂ ਦੇ ਸਾਦੇ ਬੰਦੇ ਰਹਿ ਗਏ ਮੇਰੇ ਵੀਰੋ? ਇਸ ਲਈ ਜਿੱਦਾਂ ਪਹਿਲਾਂ ਕਿਹਾ ਗਿਆ ਕਿ ਅੱਜ ਦੇਸ਼ ਵਿੱਚ ਦੋ ਗੱਠ ਜੋੜਾਂ ਦੀ ਵਿਚਾਰਧਾਰਕ ਲੜਾਈ ਹੈ। ਇੱਕ ਪਾਸੇ ਬੀਜੇਪੀ ਜੋ ਕਹਿੰਦੀ ਹੈ ਅਸੀਂ ਧਰਮ ਦੇ ਆਧਾਰ ਦੇ ਉੱਤੇ ਦੇਸ਼ ਨੂੰ ਵੰਡ ਕੇ ਤੇ ਟੁਕੜੇ ਟੁਕੜੇ ਕਰ ਦਿਆਂਗੇ ਘੱਟ ਗਿਣਤੀਆਂ ਦੇ। ਇੱਕ ਪਾਸੇ ਕਾਂਗਰਸ ਜਿਹੜੀਆਂ ਸਾਰੀਆਂ ਜਮਾਤਾਂ ਨੂੰ, ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਦੇ ਲੋਕਾਂ ਨੂੰ ਨਾਲ ਕਰਦੀ ਇਕੱਠਾ। ਤੁਸੀਂ ਹੁਣ ਵਿਚਾਰ ਕਰਕੇ ਵੋਟ ਪਾਉਣੀ ਆ। ਇੱਕ ਵੋਟ ਇੱਥੇ ਕਿਤੇ ਗਲਤੀ ਦੇ ਨਾਲ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਡੇ ਬਜ਼ੁਰਗ ਨੇ, ਲੇਕਿਨ ਹੁਣ ਅੱਸੀ ਸਾਲ ਤੋਂ ਉੱਤੇ ਹੋ ਗਏ ਨੇ। ਰਿਟਾਇਰਮੈਂਟ ਦੀ ਉਮਰ ਕਿਸੇ ਨੇ ਸੋਚ ਕੇ ਰੱਖੀ ਸੱਠ ਸਾਲ, ਤੁਹਾਨੂੰ ਬੁਢਾਪਾ ਪੈਨਸ਼ਨ ਵੀ ਦੇ ਦਿੰਦੇ ਨੇ ਬਾਹਰ ਪੈਣ ਤੇ। ਉਹਨਾਂ ਨੂੰ ਮੈਂ ਕਹਿੰਦਾ ਕਿ ਹੁਣ ਥੋੜਾ ਜਿਹਾ ਮੌਕਾ ਕਿਸੇ ਹੋਰ ਨੂੰ ਦਿਓ। ਔਰ ਮੈਨੂੰ ਲੱਗਦਾ ਕਿ ਇੱਕ ਆਦਮੀ ਤੁਹਾਡੀ ਹਿਫਾਜ਼ਤ ਕਰ ਸਕਦਾ ਪੰਜ ਸੌ ਤਰਤਾਲੀ ਦੇ ਸਦਨ ਦੇ ਵਿੱਚ ਕਿ ਇੰਡੀਆ ਗੱਠਜੋੜ ਜਿਹੜਾ ਭਾਜਪਾ ਨੂੰ ਕਰਾਰੀ ਟੱਕਰ ਦੇ ਰਿਹਾ। ਔਰ ਮੈਨੂੰ ਤਾਂ ਇਹ ਵੀ ਕਿਸੇ ਨੇ ਦੱਸਿਆ ਕਿ ਸ਼ਾਇਦ ਰਾਸ਼ਟਰਪਤੀ ਦੀ ਵੋਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਭਾਜਪਾ ਨੂੰ ਪਾਈ ਹੈ। ਅਗਰ ਇਹ ਗੱਲ ਸੱਚੀ ਆ ਤਾਂ ਫਿਰ ਤਾਂ ਸਾਡੇ ਲਈ ਹੋਰ ਵੀ ਜ਼ਿਆਦਾ ਇੱਕ ਗਮੀ ਦੀ ਔਰ ਬੜੀ ਇੱਕ ਨਮੋਸ਼ੀ ਦੀ ਗੱਲ ਹੈ ਕਿ ਜਿਹੜੀ ਭਾਜਪਾ ਕਿਸਾਨਾਂ ਨੂੰ ਗੁੰਡੇ, ਖਾਲਿਸਤਾਨੀ, ਉਗਰਵਾਦੀ ਕਹਿੰਦੀ ਆ, ਜੇ ਆਪਾਂ ਉਹਨਾਂ ਨੂੰ ਵੋਟ ਪਾਵਾਂਗੇ, ਇਹਦਾ ਮਤਲਬ ਕਿ ਤੁਸੀਂ ਪੰਜਾਬ ਦੇ ਹਿਤੈਸ਼ੀ ਨਹੀਂ, ਤੁਸੀਂ ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕਰ ਰਹੇ। ਇਸ ਗੱਲ ਦੀ ਕਲੈਰੀਫਿਕੇਸ਼ਨ ਉਹਨਾਂ ਨੂੰ ਦੇਣੀ ਚਾਹੀਦੀ ਆ ਲੋਕਾਂ ਨੂੰ ਕਿ ਉਹਨਾਂ ਨੇ ਰਾਸ਼ਟਰਪਤੀ ਦੀ ਵੋਟ ਕਿਸ ਪਾਰਟੀ ਨੂੰ ਪਾਈ। ਬਸ ਇਹੀ ਬੇਨਤੀਆਂ ਕਰ ਰਹੀਆਂ ਸੀ। ਮੇਰਾ ਚੋਣ ਨਿਸ਼ਾਨ ਮੇਰੇ ਵੀਰੋ ਹੱਥ ਪੰਜਾ ਹੈ। ਸਭ ਨੇ ਹੱਥ ਪੰਜੇ ਨੂੰ ਵੋਟ ਪਾ ਕੇ ਮੈਨੂੰ ਕਾਮਯਾਬ ਕਰਿਓ। ਮੈਂ ਤੁਹਾਡਾ ਭਰੋਸਾ ਟੁੱਟਣ ਨਹੀਂ ਦਊਂਗਾ। ਮੈਂ ਪਿਛਲੇ ਕਾਫੀ ਤਿੰਨ ਦਹਾਕਿਆਂ ਦੇ ਕਰੀਬ ਸਭ ਦੀ ਲੜਾਈ ਲੜੀ, ਮੈਨੂੰ ਜੇਲ੍ਹਾਂ ਜਾਣਾ ਪਿਆ, ਮੈਨੂੰ ਸਤਾਰਾਂ ਝੂਠੇ ਮੁਕੱਦਮੇ ਭੁਗਤਣੇ ਪੈ ਰਹੇ ਹਨ, ਪਰ ਮੈਂ ਖੜਾ ਉੱਥੇ ਹੀ ਹਾਂ ਜਿੱਥੇ ਪਹਿਲਾਂ ਖੜਾ ਸੀਗਾ, ਆਪਣੇ ਪੰਜਾਬ, ਆਪਣੇ ਲੋਕਾਂ ਦੇ ਨਾਲ, ਆਪਣੇ ਇਹ ਮੁੱਦਿਆਂ ਦੇ ਨਾਲ, ਜਿਨ੍ਹਾਂ ਨਾਲ ਜ਼ਿਆਦਤੀ ਹੁੰਦੀ ਉਹਨਾਂ ਦੇ ਨਾਲ, ਔਰ ਗਾਂਹ ਵੀ ਪਾਰਲੀਮੈਂਟ ਵਿੱਚ ਤੁਹਾਡੀ ਆਵਾਜ਼ ਬਣ ਕੇ ਜੋ ਮਸਲੇ ਹੋਣਗੇ ਸੰਗਰੂਰ, ਮਲੇਰਕੋਟਲਾ ਦੇ, ਉਹ ਸਾਰੇ ਉਸ ਸਦਨ ਵਿੱਚ ਚੱਕਣ ਨੂੰ ਮੈਂ ਵਚਨਬੱਧ ਹਾਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ, ਇੱਥੇ ਬੋਲ ਕੇ ਕੋਈ ਗੱਲ ਨਹੀਂ, ਕੋਈ ਗੱਲ ਹੈ, ਸਵਾਲ ਕਰਨਾ।
ਆਮ ਅਹ, ਲੋਕਾਂ ਵਿੱਚ ਇਹ ਧਾਰਨਾ ਬਣੀ ਹੋਈ ਹੈ, ਧਾਰਨਾ ਬਣੀ ਹੋਈ ਹੈ ਕਿ ਖਹਿਰਾ ਸਾਹਿਬ ਨੇ ਜਿਹੜੇ ਉਹ ਪਾਰਟੀ ਬਦਲ ਜਾਂਦੇ ਨੇ, ਕਿ ਪਾਰਟੀ ਬਦਲਣ ਦੀ ਬਜਾਏ ਅਗਰ ਉਸ ਪਾਰਟੀ 'ਚ ਰਹਿ ਕੇ ਸੰਘਰਸ਼ ਕੀਤਾ ਜਾਏ, ਉਹ ਜ਼ਿਆਦਾ ਬਿਹਤਰ ਨਹੀਂ?
ਅੱਗੇ ਆ ਜਾਓ, ਅੱਗੇ ਆ ਜਾਓ। ਬਹੁਤ ਅੱਛਾ ਸਵਾਲ ਹੈ ਬਜ਼ੁਰਗਾਂ ਦਾ। ਮੈਂ ਜਦੋਂ ਵੀ ਕਿਤੇ ਪਾਰਟੀ ਬਦਲੀ ਹੈ ਨਾ, ਕੁਝ ਅਹੁਦਾ ਲੈ ਕੇ, ਕੋਈ ਪਾਰਲੀਮੈਂਟ ਦੀ ਟਿਕਟ ਲੈ ਕੇ ਤੇ ਕੋਈ ਐਮਐਲਏ ਦੀ ਟਿਕਟ ਲੈ ਕੇ ਨਹੀਂ ਗਿਆ। ਮੈਨੂੰ ਵੀ ਕੇਜਰੀਵਾਲ ਦਾ ਭੁਲੇਖਾ ਲੱਗਿਆ ਸੀ ਦੋ ਹਜ਼ਾਰ ਪੰਦਰਾਂ 'ਚ ਕਿ ਬੜਾ ਚੰਗਾ ਬੰਦਾ ਹੋਊਗਾ। ਉਹ ਭੁਲੇਖੇ ਨੇ ਮੈਨੂੰ ਜਿਹੜਾ ਮਜਬੂਰ ਕੀਤਾ। ਆਪਣੇ ਵੱਲੋਂ ਮੈਂ ਅੰਨਾ ਹਜ਼ਾਰੇ ਦਾ ਅੰਦੋਲਨ ਦੇਖ ਕੇ ਗਿਆ ਸੀਗਾ। ਜਾ ਕੇ ਪਤਾ ਲੱਗਿਆ ਕਿ ਨਹੀਂ, ਇਹਨਾਂ ਦੇ ਅੰਦਰ ਰਹਿ ਕੇ, ਵੜ ਕੇ ਕੰਮ ਕਰਕੇ ਦੇਖਿਆ, ਫਿਰ ਪਤਾ ਲੱਗਿਆ ਕਿ ਇਹ ਛੋਟਾ ਮੋਦੀ ਆ, ਤਾਂ ਕਰਕੇ ਪਾਰਟੀ ਬਜ਼ੁਰਗੋਂ ਬਦਲਣੀ ਪਈ। ਵਾਪਸ ਆਇਆ ਕਾਂਗਰਸ 'ਚ। ਮੈਂ ਕਾਂਗਰਸ ਵਿੱਚ ਛੇ ਮਹੀਨੇ ਰਹਿ ਗਏ ਸੀ ਇਲੈਕਸ਼ਨ ਹੋਣ ਨੂੰ, ਉਧਰ ਕਾਂਗਰਸ ਦੀ ਬੇੜੀ ਡਾਊਨ ਜਾ ਰਹੀ ਸੀ। ਮੈਂ ਕਿਸੇ ਅਹੁਦੇ ਲਈ ਨਹੀਂ ਗਿਆ। ਮੈਂ ਉੱਥੇ ਇਲੈਕਸ਼ਨ ਜਦੋਂ ਲੜੀ, ਜੇ ਮੈਂ ਜੇ ਮੈਂ ਕਰਪਟ ਮਾੜਾ ਬੰਦਾ ਹੁੰਦਾ ਤੇ ਭੁਲੱਥ ਦੇ ਡੇਢ ਲੱਖ ਵੋਟਰ ਨੇ ਮੈਨੂੰ ਪਾਉਣਾ ਸੀਗਾ। ਭੁਲੱਥ ਨੇ ਦੋ ਹਜ਼ਾਰ ਬਾਈ 'ਚ ਨਾ ਸਿਰਫ ਮੈਨੂੰ ਜਿਤਾਇਆ, ਇੱਕੋ ਸੀਟ ਸੀ ਜਿਹੜੀ ਭੁਲੱਥ ਦੀ ਜਿੱਥੇ ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੋਈ ਆ। ਤਾਂ ਇਸ ਕਰਕੇ ਕੁਝ ਤਾਂ ਲੋਕਾਂ ਨੂੰ ਮੇਰੇ 'ਚ ਕੌਨਫੀਡੈਂਸ ਦਿੱਤਾ।